ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਸਾਰਿਆਂ ਦਾ ਸਵਾਗਤ ਮੇਰਾ ਨਾਮ ਡਾਕਟਰ ਆਰ.ਐਸ. 바ਵਾ ਹੈ ਔਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਦਾ ਫਾਊਂਡਰ ਵਾਈਸ ਚਾਂਸਲਰ ਅੱਜਕਲ ਮੈਂ ਚੰਡੀਗੜ੍ਹ ਯੂਨੀਵਰਸਿਟੀ ਦਾ ਐਡਵਾਈਜ਼ਰ ਟੂ ਚਾਂਸਲਰ ਹਾਂ ਅੱਜ ਅਸੀਂ ਗੁਰਦਾਸਪੁਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਹਦਾ ਮੁੱਖ ਉਦੇਸ਼ ਇਹ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਨੇ ਪਿਛਲੇ 13 ਸਾਲਾਂ ਵਿੱਚ ਵਿਸ਼ਵ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਬਣ ਕੇ ਉਹ ਕੁਝ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਹੈ ਨਵੇਂ ਰਿਕਾਰਡ ਕਾਇਮ ਕੀਤੇ ਹੈ ਔਰ ਉੱਚ ਸਿੱਖਿਆ ਦੇ ਵਿੱਚ ਆਪਣਾ ਨਾਮ ਬਣਾਇਆ ਹੈ ਚੰਡੀਗੜ੍ਹ ਯੂਨੀਵਰਸਿਟੀ ਕਯੂਐਸ ਏਸ਼ੀਆ ਰੈਂਕ ਦੇ ਸਾਬ ਨਾਲ ਭਾਰਤ ਦੀਆਂ 437 ਪ੍ਰਾਈਵੇਟ ਯੂਨੀਵਰਸਿਟੀਆਂ ਵਿੱਚੋਂ ਨੰਬਰ 1 ਉੱਪਰ ਕਿ ਆਈ ਹੈ ਔਰ ਲਗਾਤਾਰ 3 ਸਾਲ ਤੋਂ ਚੰਡੀਗੜ੍ਹ ਯੂਨੀਵਰਸਿਟੀ ਪ੍ਰਾਈਵੇਟ ਯੂਨੀਵਰਸਿਟੀਆਂ ਵਿੱਚੋਂ ਨੰਬਰ 1 ਹੈ ਔਨ ਦਾ ਬੇਸਿਸ ਆਫ ਕਯੂਐਸ ਏਸ਼ੀਆ ਰੈਂਕ ਇਸੇ ਤਰ੍ਹਾਂ ਕਯੂਐਸ ਵਰਲਡ ਰੈਂਕ ਦੀ ਗੱਲ ਕਰੀਏ ਤੇ 575 ਰੈਂਕ ਲੈ ਕੇ ਚੰਡੀਗੜ੍ਹ ਯੂਨੀਵਰਸਿਟੀ ਵਿਸ਼ਵ ਦੀਆਂ ਟੌਪ 2% ਯੂਨੀਵਰਸਿਟੀਆਂ ਦੇ ਵਿੱਚ ਆ ਗਈ ਹੈ ਚੰਡੀਗੜ੍ਹ ਯੂਨੀਵਰਸਿਟੀ ਦੀ ਪਲੇਸਮੈਂਟ ਰਿਕਾਰਡ ਦੀ ਗੱਲ ਕਰੀਏ ਤਾਂ 1300 ਤੋਂ ਵਧੇਰੇ ਕੰਪਨੀਆਂ ਚੰਡੀਗੜ੍ਹ ਜਿਹੜوں ਸਿੱ ਪਿਛਲੇ ਸਾਲ ਆਈਆਂ 10000 ਤੋਂ ਵਧੇਰੇ ਨੌਕਰੀਆਂ ਬੱਚਿਆਂ ਨੂੰ ਆਫਰ ਹੋਈਆਂ ਔਰ 1.7 ਕਰੋੜ ਦਾ ਹਾਈएस्ट ਪੈਕੇਜ ਮਿਲਿਆ ਅਮਰੀਕਨ ਕੰਪਨੀ ਵੱਲੋਂ ਔਰ 54.75 ਲੱਖ ਦਾ ਪੈਕੇਜ ਮਿਲਿਆ ਇੰਡੀਅਨ ਕੰਪਨੀਆਂਜ਼ ਵੱਲੋਂ ਤੋਂ ਇਹਦੇ ਨਾਲ ਨਾਲ ਅਗਰ ਮੈਂ ਪੇਟੈਂਟਸ ਦੀ ਗੱਲ ਕਰਾਂ ਰਿਸਰਚ ਇਨੋਵੇਸ਼ਨ ਦੀ ਤਾਂ 5500 ਤੋਂ ਵਧੇਰੇ ਪੇਟੈਂਟ ਚੰਡੀਗੜ੍ਹ ਇੰਡਸਟਰੀ ਨੇ ਫਾਈਲ ਕੀਤੇ ਐ 5200 ਤੋਂ ਵਧੇਰੇ ਪਬਲਿਸ਼ ਹੋ ਚੁੱਕੇ ਐ ਔਰ 250 ਦੇ ਕਰੀਬ ਪੇਟੈਂਟ ਗ੍ਰਾਂਟ ਹੋ ਚੁੱਕੇ ਐ ਚੰਡੀਗੜ੍ਹ ਵਿਸ਼ਵ ਵਿਦਿਆਲੇ ਨੂੰ ਉਦੇ ਆਧਾਰ ਤੇ 200 ਤੋਂ ਵੱਧ ਬੱਚਾ ਨੇ ਆਪਣੇ ਸਟਾਰਟਅਪ ਸ਼ੁਰੂ ਕੀਤੇ ਆ ਜਿਵੇਂ ਚ ਕਈ ਬੱਚੇ 25 ਲੱਖ ਤੋਂ ਵੱਧ ਕਮਾ ਰਹੇ ਆ ਸਾਲ ਦਾ ਇਹਦੇ ਨਾਲ ਨਾਲ ਅਗਰ ਫੋਰਨ ਰੇਸ਼ਨ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਯੂਨੀਵਰਸਿਟੀ ਇੰਟਰਨੈਸ਼ਨਲਾਈਜੇਸ਼ਨ ਦੇ ਵਿੱਚ ਵੀ ਸਭ ਤੋਂ ਅੱਗੇ ਹੈ 552 ਯੂਨੀਵਰਸਿਟੀਆਂ ਨਾਲ 100 ਦੇਸ਼ਾਂ ਵਿੱਚ ਫਾਰਮਲ ਰਿਟਰਨ ਐਗਰੀਮੈਂਟ ਹੈ ਜਿਹਦੇ ਅਨੁਸਾਰ ਬੱਚਾ ਕਿਸੇ ਵੀ ਦੇਸ਼ ਜਾ ਕੇ ਪੜ੍ਹਾਈ ਕਰ ਸਕਦਾ ਇੱਕ ਸੈਮੈਸਟਰ ਲਈ ਜਾਂ ਸਮਰ ਪ੍ਰੋਗਰਾਮ ਸਾਡਾ 80 ਯੂਨੀਵਰਸਿਟੀਆਂ ਨਾਲ ਆਰਟੀਕੂਲੇਸ਼ਨ ਹੈ ਜਿਹਦਾ ਅਰਥ ਹੈ ਕਿ ਬੱਚਾ 1 ਸਾਲ ਜਾਂ 2 ਸਾਲ ਮੇਰੇ ਕੋਲ ਹੀ ਪੜ੍ਹੇਗਾ ਦੋ ਸਾਲ ਉਹ ਵਿਸ਼ਵ ਦੀ ਕਿਸੇ ਯੂਨੀਵਰਸਿਟੀ ਆਸਟ੍ਰੇਲੀਆ ਕੈਨੇਡਾ ਯੂ ਐਸ ਫਰਾਂਸ ਜਰਮਨੀ ਇਟਲੀ ਇਹਨਾਂ ਥਾਵਾਂ ਤੇ ਪੜ੍ਹੇਗਾ ਔਰ ਦੋਨੇ ਡਿਗਰੀਆਂ ਲਏਗਾ ਇਹਨੂੰ ਡਿਊਲ ਡਿਗਰੀ ਪ੍ਰੋਗਰਾਮ ਕਹਿੰਦੇ ਆ ਜਿਹੜਾ ਕਿ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਹੈ ਇਹ ਸਾਰਾ ਕੁਝ ਬੱਚਿਆਂ ਦੇ ਕਰਕੇ ਸੰਭਵ ਹੋਇਆ ਅਸੀਂ ਸਪੋਰਟ ਚ ਨੰਬਰ ਇੱਕ ਆ ਅਸੀਂ ਲਗਾਤਾਰ ਦੋ ਵਾਰੀ ਮਾਕਾ ਟਰੋਫੀ ਜਿੱਤ ਰਹੇ ਹਾਂ ਇਸ ਤੋਂ ਇਲਾਵਾ ਕਲਚਰਲ ਐਕਟੀਵਿਟੀ ਦੇ ਵਿੱਚ 5 ਸਾਲ ਤੋਂ ਨੌਰਥ ਜ਼ੋਨ ਚੈਂਪੀਅਨ ਤਿੰਨ ਵਾਰ ਅਸੀਂ 올 ਇੰਡੀਆ ਚੈਂਪੀਅਨ ਰਹਿ ਚੁੱਕੇ ਹਾਂ ਤੋਂ ਬੱਚਿਆਂ ਦੀ ਕਾਰਗੁਜ਼ਾਰੀ ਔਰ ਹੌਣ ਹਰ ਬੱਚੇ ਸਾਡੇ ਕੋਲੇ ਦਾਖਲ ਹੋ ਰਿਹਾ ਹੈ 28 ਦੇ 28 ਰਾਜਾਂ ਦੇ ਬੱਚੇ 8 ਦੀਆਂ 8 ਯੂਪੀ ਦੇ ਬੱਚੇ ਔਰ 58 ਬਾਹਰਲੇ ਦੇਸ਼ਾਂ ਦੇ ਬੱਚੇ ਸਾਡੇ ਕੋਲੇ ਪੜ ਰਹੇ ਹੈ ਇਸੇ ਬੱਚਿਆਂ ਨੂੰ ਆਨਰ ਕਰਨ ਲਈ ਬੱਚਿਆਂ ਨੂੰ ਰਿਵਾਰਡ ਦੇਣ ਲਈ ਅਸੀਂ ਇਸ ਸਾਲ 250 ਕਰੋੜ ਰੁਪਏ ਦੇ ਸਕਾਲਰਸ਼ਿਪ ਦੇਣ ਜਾ ਰਹੇ ਹਾਂ ਪਿਛਲੇ ਸਾਲ ਇਹ ਰਾਸ਼ੀ 200 ਕਰੋੜ ਸੀ ਇਸ ਵਾਰੀ 200 ਕਰੋੜ ਦੇ ਸਕਾਲਰਸ਼ਿਪ ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ ਵਿੱਚ ਦਾਖਲਾ ਲੈਣ ਵਾਲੇ ਬੱਚਿਆਂ ਲਈ ਔਰ 50 ਕਰੋੜ ਦੇ ਸਕਾਲਰਸ਼ਿਪ ਚੰਡੀਗੜ੍ਹ ਯੂਨੀਵਰਸਿਟੀ ਉੱਤਰ ਪ੍ਰਦੇਸ਼ ਵਿੱਚ ਦਾਖਲਾ ਲੈਣ ਵਾਲੇ ਬੱਚਿਆਂ ਲਈ ਇਸ ਸਕਾਲਰਸ਼ਿਪ ਦਿੱਤੇ ਜਾਣਗੇ ਸਕਾਲਰਸ਼ਿਪ ਪ੍ਰਾਪਤ ਕਰਨ ਦੀ ਵਿਧੀ ਬੜੀ ਆਸਾਨ ਹੈ ਸਾਡੀ ਵੈਬਸਾਈਟ cucht.in ਉਸ ਤੋਂ ਬਾਅਦ ਬੱਚਾ ਕਲਿੱਕ ਕਰੇਗਾ ਆਈਕਨ ਤੇ cucet ਚੰਡੀਗੜ੍ਹ ਯੂਨੀਵਰਸਿਟੀ ਕਾਮਨ ਐਂਟ੍ਰਾਂਸ ਸਿਸਟਮ ਇਸ ਜਿਹਦੇ ਅਨੁਸਾਰ ਬੱਚੇ ਨੂੰ ਇਹ ਸਕਾਲਰਸ਼ਿਪ ਦਿੱਤੇ ਜਾਣਗੇ ਰਜਿਸਟ੍ਰੇਸ਼ਨ ਫੀਸ ਅਸੀਂ 1000 ਰੁਪਏ ਰੱਖੀ ਹੈ ਨੋਮੀਨਲ ਬੱਚਾ ਹੁਣ ਤੋਂ ਲੈ ਕੇ ਤੱਕ 22 ਤੱਕ ਜਦੋਂ ਕਿ ਪਹਿਲੀ ਫੇਜ਼ ਸਾਡੇ CUCET ਦੀ ਚੱਲੇਗੀ ਉਹਦੇ ਵਿੱਚ ਆਪਣੀ ਮਰਜ਼ੀ ਦਾ ਦਿਨ ਆਪਣੀ ਮਰਜ਼ੀ ਦਾ ਸਮਾਂ ਚੁਣ ਕੇ ਆਪਣੇ ਘਰ ਬਹਿ ਕੇ ਟੈਸਟ ਦੇ ਸਕਦਾ ਹੈ ਬੱਚੇ ਕੋਲੇ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਹੈ ਤਾਂ ਕਿ ਅਸੀਂ ਉਹਨੂੰ ਪ੍ਰੋਕਟਰਿੰਗ ਕਰ ਸਕੀਏ ਉਹਦੀ ਮੋਨਿਟਰਿੰਗ ਕਰ ਸਕੀਏ ਸਾਡੇ ਕੋਲੇ AI ਬੇਸ ਸੌਫਟਵੇਅਰ ਹੈ ਅਗਰ ਕੋਈ ਬੱਚਾ ਅਨੁਚਿਤ ਸਾਧਨ ਯੂਜ਼ ਕਰੇਗਾ ਅਨਫੇਅਰ मींस ਯੂਜ਼ ਕਰੇਗਾ ਤਾਂ ਉਹਦਾ ਟੈਸਟ ਕੈਨਸਲ ਹੋ ਜਾਏਗਾ ਉਹਨੂੰ ਮੈਸੇਜ ਚਲਾ ਜਾਂਦਾ ਕਿ ਯੂ ਹੈਵ ਯੂਜ਼ਡ ਅਨਫੇਅਰ मींस ਤੁਹਾਡਾ ਟੈਸਟ ਕੈਨਸਲ ਹੋ ਗਿਆ ਅਗਰ ਟੈਸਟ ਕੰਪਲੀਟ ਹੋ ਜਾਂਦਾ ਹੈ ਤਾਂ ਬੱਚੇ ਨੂੰ ਉਹਦੇ ਅੰਕ ਦੱਸਤੇ ਜਾਣਗੇ 100 ਚ ਜਿਹੜਾ ਵੀ ਬੱਚਾ ਸਾਡੇ ਟੈਸਟ 'ਚ 90% ਤੋਂ ਵੱਧ ਅੰਕ ਲਏਗਾ ਯਾਨੀ 90.01 ਐਂਡ ਅਬਵ ਉਹਨੂੰ 100% ਦੀ ਸਕਾਲਰਸ਼ਿਪ ਦਿੱਤਾ ਜਾਏਗਾ ਜੋ ਜੋ ਅੰਕ ਕਟਣਗੇ ਸਕਾਲਰਸ਼ਿਪ ਦੀ ਰਾਸ਼ੀ ਘਟੇਗੀ 40% ਅੰਕ ਲੈਣ ਵਾਲੇ ਨੂੰ ਵੀ 10% ਦੀ ਸਕਾਲਰਸ਼ਿਪ ਦਿੱਤਾ ਜਾਏਗਾ ਇਸ ਤੋਂ ਇਲਾਵਾ ਫੌਜੀ ਭਾਈਆਂ ਦੇ ਬੱਚਿਆਂ ਲਈ ਸਿੰਗਲ ਗਰਲ ਚਾਈਲਡ ਲਈ ਟੂ ਗਰਲ ਸਿਬਲਿੰਗਸ ਲਈ ਔਰ ਇੱਕ ਸਿਬਲਿੰਗ ਲਈ ਇਸ ਸਕਾਲਰਸ਼ਿਪ 20% ਵੀ ਹੋਏਗਾ لیکن زیادہ تو زیادہ سکالرشپ ਜਿਹੜਾ ਹੈ ਸੀਯੂ ਸੀਈਟੀ ਦੇ थ्रू ਹੀ ਮਿਲੇਗਾ ਸੋ میری ਸਭ ਨੂੰ ਇਹ اپیل ਰਹੇਗੀ ਕਿ ਉਹ ਚੰਡੀਗੜ੍ਹ ਯੂਨੀਵਰਸਿਟੀ ਦਾ ਕਾਮਨ ਐਂਟ੍ਰਾਂਸ ਦੇਣ ਵੈਸੇ ਵੀ ਇੰਜੀਨੀਅਰਿੰਗ ਲਈ ਮੈਨੇਜਮੈਂਟ ਲਈ ਲਾ ਲਈ ਔਰ ਫਾਰਮੇਸੀ ਲਈ ਟੈਸਟ ਜ਼ਰੂਰੀ ਹੈ ਪਰ ਜਿੰਨੇ ਵੀ ਸਾਡੇ ਕਿਸੇ ਵੀ ਕੋਰਸ ਚ ਦਾਖਲਾ ਲੈਣਾ ਹੈ ਉਹ ਇਹ ਟੈਸਟ ਦੇਵੇ ਔਰ ਜਿਆਦਾ ਤੋਂ ਜਿਆਦਾ ਸਕਾਲਰਸ਼ਿਪ ਦਾ ਲਾਭ ਉਠਾਏ ਮੈਂ ਵੀ ਦੱਸ ਦਿਆਂ ਇਹ ਜਿਹੜਾ ਸਕਾਲਰਸ਼ਿਪ ਹੈ ਇਹ ਪੂਰੀ ਦੀ ਪੂਰੀ ਅਕੈਡੈਮਿਕ ਫੀਸ ਤੇ ਹੁੰਦਾ ਹੈ ਇਹ ਪੂਰੇ ਦੀ ਪੂਰੀ ਡਿਗਰੀ ਲਈ ਅਸੀਂ ਦਿੰਦੇ ਆਂ ਅਗਰ ਬੱਚਾ 7.5 ਕ੍ਰੈਡ ਪੁਆਇੰਟ ਮੇਨਟੇਨ ਕਰਦਾ ਹੈ ਕਿਸੇ ਵਿਸ਼ੇ ਚੋਂ ਫੇਲ ਨਹੀਂ ਹੁੰਦਾ ਔਰ ਕੋਈ ਅਨੁਸ਼ਾਸਨਹੀਨਤਾ ਦਾ ਕੇਸ ਨਹੀਂ ਹੁੰਦਾ ਤਾਂ ਇਹ ਸਕਾਲਰਸ਼ਿਪ ਜਿਹੜਾ ਪੂਰੇ ਦੀ ਪੂਰੀ ਡਿਗਰੀ ਲਈ ਮਿਲਦਾ ਹੈ ਬੱਚੇ ਨੂੰ ਇਸ ਤੋਂ ਇਲਾਵਾ ਮੈਂ ਇਹ ਦੱਸ ਦਿਆਂ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਦੇ ਪ੍ਰੋਗਰਾਮ ਐਬੈਟ ਦੁਆਰਾ ਮਾਨਤਾ ਪ੍ਰਾਪਤ ਹੈ ਅਮਰੀਕਨ ਬੋਰਡ ਆਫ ਇੰਜੀਨੀਅਰਿੰਗ ਨੇ ਟੈਕਨੋਲੋਜੀ ਔਰ ਸਾਡੇ ਕਯੂਐਸ ਰੈਂਕ ਕਰਕੇ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਡਿਗਰੀਆਂ ਪੂਰੇ ਦੇ ਪੂਰੇ ਵਿਸ਼ਵ ਦੇ ਵਿੱਚ ਮਾਨਤਾ ਪ੍ਰਾਪ ਕਿਉਂ ਚੰਡੀਗੜ੍ਹ ਯੂਨੀਵਰਸਿਟੀ ਦਾ ਕਾਮਨ ਇੰਟਰੈਂਸ ਐਸੈਸ ਨੇਸ ਯੂਸੀਈਟੀ ਔਰ ਉਹਦੇ ਅਨੁਸਾਰ ਜਿਆਦਾ ਤੋਂ ਜਿਆਦਾ ਸਕਾਲਰਸ਼ਿਪ ਲੈਣ ਔਰ ਵਿਸ਼ਵ ਸਤਰ ਦੀ ਜਿਹੜੀ ਅਸੀਂ ਸਿੱਖਿਆ ਦੇ ਰਹੇ ਹਾਂ 170 ਏਕੜ ਦੇ ਕੈਂਪਸ ਤੇ 27 ਏਕੜ ਦਾ ਸਪੋਰਟਸ ਕੰਪਲੈਕਸ ਹੈ ਸਾਡੇ ਕੋਲੇ ਉਹਦਾ ਲਾਭ ਉਠਾਉਣ ਜਿਹੜੇ ਬੱਚੇ ਇੱਕ ਵਾਰੀ ਸਾਡਾ ਟੈਸਟ ਦਿੰਦੇ ਆ ਕਾਮਯਾਬ ਨਹੀਂ ਹੁੰਦੇ ਉਹਨਾਂ ਨੂੰ ਇੱਕ ਮੌਕਾ ਅਸੀਂ ਹੋਰ ਦਿੰਦੇ ਆ ਉਹਦੀ ਫੀਸ ਅਸੀਂ 500 ਰੁਪਏ ਰੱਖੀ ਹੈ ਸੋ ਕੋਈ ਬੱਚਾ ਦੋ ਵਾਰੀ ਟੈਸਟ ਦੇ ਸਕਦਾ ਹੈ ਜਿਹੜਾ ਵੀ ਵਧੀਆ ਰਿਜ਼ਲਟ ਹੋਏਗਾ ਅਸੀਂ ਉਹਨਾਂ ਨੂੰ ਉਚੋ ਦੇ ਦੇਵਾਂਗੇ ਇਹਦੇ ਨਾਲ ਨਾਲ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਹੈ ਕਲਚਰ ਐਕਟੀਵਿਟੀ ਜੀ ਪਾਰਟਿਸਿਪੇਟ ਕਰਨਾ ਚਾਹੁੰਦੇ ਹੈ ਉਹਨਾਂ ਨੂੰ ਵੀ ਅਸੀਂ ਸਪੋਰਟਸ ਲਈ ਵੱਖਰਾ 8.5 ਕਰੋੜ ਰੁਪਏ ਦਾ ਸਪਾਂਸਰਸ਼ਿਪ ਰੱਖਿਆ ਹੋਇਆ ਹੈ ਉਹਨੂੰ ਫ੍ਰੀ ਹੋਸਟਲ ਫ੍ਰੀ ਐਜੂਕੇਸ਼ਨ ਫ੍ਰੀ ਕੋਚਿੰਗ ਫ੍ਰੀ ਡਾਈਟ ਦਿੰਨੇ ਸੋ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਇਹਨਾਂ ਸਹੂਲਤਾਂ ਦਾ ਲਾਭ ਉਠਾਇਆ ਜਾਵੇ ਔਰ ਸਾਰੇ ਮਾਤਾ ਪਿਤਾਵਰ ਬੱਚਿਆਂ ਦਾ ਧੰਨਵਾਦ ਜਿਨ੍ਹਾਂ ਨੇ ਚੰਡੀਗੜ੍ਹ ਯੂਨੀਵਰਸਿਟੀ ਤੇ ਭਰੋਸਾ ਦਿਵਾਇਆ ਬਹੁਤ ਧੰਨਵਾਦ ਜਿਹੜਾ ਟੈਸਟ ਤੁਹਾਡੇ ਕੋਲ ਆ ਦੇ ਆ ਜਾਣਾ ਆ ਉਹ ਜੋ ਬੱਚੇ ਨੇ ਪੜਿਆ ਉਹਦੇ ਨਾਲ ਹੀ ਲ ਉਮ ਟੈਸਟ ਰਾਹੀਂ ਜੋ ਬੱਚੇ ਨੇ ਪੜਾ ਹੋਗਾ ਉਸ ਤੇ ਬੇਸਡ ਹੋਗਾ ਟੈਸਟ ਜੋ ਐਨਸੀਯੂ ਜੋ ਜਿਹੜਾ ਟੈਸਟ ਹੈ ਜੀ ਹਾਂ ਇਹ ਬਹੁਤ ਅੱਛਾ ਇੱਕ ਸਵਾਲ ਆ ਮੈਂ ਇਹ ਨੂੰ ਕਲੈਰੀਫਾਈ ਕਰਨਾ ਚਾਹੁੰਦਾ ਹੈ ਬੱਚਾ ਜਿਹੜਾ ਟੈਸਟ ਦਾ ਵਿਸ਼ਾ ਹੋਏਗਾ ਉਹ ਉਹੀ ਹੋਏਗਾ ਜਿਹੜਾ ਉਹਨੇ ਪਲੱਸ 2 ਚ ਪੜਿਆ ਜਿਹੜੇ ਬੱਚਿਆਂ ਨੇ ਪਲੱਸ 2 ਦੇ ਹਿਮਨਿਟੀਜ਼ ਪੜੀਆਂ ਉਹ ਹਿਮਨਿਟੀਜ਼ ਪੇਪਰ ਦੇਣਗੇ ਜਿਹੜੇ ਨਾਨ ਮੈਡੀਕਲ ਵਾਲੇ ਨਾਨ ਮੈਡੀਕਲ ਦਾ ਮੈਡੀਕਲ ਵਾਲੇ ਮੈਡੀਕਲ ਦਾ ਔਰ ਕਾਮਰਸ ਵਾਲੇ ਕਾਮਰਸ ਦਾ ਪੇਪਰ ਦੇਣਗੇ ਜਦੋਂ ਉਹਦਾ ਦਾਖਲਾ ਹੋਣਾ ਹੈ ਉਹ ਜਿਸ ਕੋਰਸ ਲਈ एलिजिबल ਹੋਏਗਾ ਉਹਦੇ ਚੋਂ ਉਹਨੂੰ ਦਾਖਲਾ ਕੀਤਾ ਜਾਏਗਾ ਲੇਕਿਨ ਉਹਨੂੰ ਸਕਾਲਰਸ਼ਿਪ ਜੁੜ ਦਿੱਤਾ ਜਾਏਗਾ ਹਰ ਜਿਹੜਾ ਡਿਸਟ੍ਰਿਕਟ ਲੈਵਲ ਦਾ ਚੈਂਪੀਅਨ ਆਰਟਿਸਟਿਕ ਲੈਵਲ ਦੇ ਖੇਲੋ ਖਿਡਾਰੀ ਉਹਨਾਂ ਬੱਚਿਆਂ ਦੇ ਪਰ ਨੈਸ਼ਨਲ ਤੋਂ ਲੈ ਬਾਅਦ ਖੇਲਣ ਨਾਲ ਨਹੀਂ ਦੇਖੋ ਇਸ ਤਰ੍ਹਾਂ ਹੁੰਦਾ ਜੀ ਕਿ ਜਿਹੜੇ ਅਸੀਂ ਉਹਦਾ ਟੈਸਟ ਲੈ ਕੇ ਯੂਨੀਵਰਸਿਟੀ ਡਿਸਾਈਡ ਕਰਦੀ ਹੈ ਕਿ ਇਹ ਬੱਚਾ ਕਿਸ ਲੈਵਲ ਦਾ ਹੈ ਪਰ ਜਿਹੜੇ ਆਲਰੇਡੀ ਮੈਡਲ ਜਿੱਤ ਚੁੱਕੇ ਹੈ ਜਿਹਦਾ ਭਾਰਤ ਦਾ ਨੈਸ਼ਨਲ ਲੈਵਲ ਦੇ ਉੱਤੇ 골ਡ ਮੈਡਲ ਹੈ ਜਾਂ ਅੰਤਰਰਾਸ਼ਟਰੀ ਲੈਵਲ ਤੇ ਕੋਈ ਵੀ ਮੈਡਲ ਹੈ ਉਹਨਾਂ ਦਾ ਕੋਈ ਟੈਸਟ ਨਹੀਂ ਅਸੀਂ ਲੈਂਦੇ ਉਹਨਾਂ ਨੂੰ ਅਸੀਂ ਡ ਉਹਨਾਂ ਲਈ ਸਾਰਾ ਕੁਝ ਫ੍ਰੀ ਹੈ ਲੇਕਿਨ ਜਿਹੜੇ ਦੂਸਰੇ ਬੱਚੇ ਐ ਉਹਨਾਂ ਹਰ ਬੱਚੇ ਸਕੂਲਾਂ ਤੋਂ ਆ ਰਹੇ ਐ ਅਸੀਂ ਉਹਨਾਂ ਦਾ ਟੈਸਟ ਲੈ ਕੇ ਉਹਦੇ ਲੈਵਲ ਦੇ ਹਿਸਾਬ ਨਾਲ ਡਿਸਾਈਡ ਕਰਦੇ ਆ ਕਿ ਇਹਨੂੰ ਅਸੀਂ ਕਿੰਨਾ ਫੈਸਿਲਿਟੀ ਦੇਣੀ ਐ ਲੇਕਿਨ ਇਹਨਾਂ ਸਾਰੇ ਬੱਚਿਆਂ ਲਈ ਹੌਸਟਲ ਔਰ ਕੋਚਿੰਗ ਔਰ ਡਾਈਟ ਐ ਫ੍ਰੀ ਹੋਏਗੀ ਇਹ ਇਹ ਲਾਜ਼ਮੀ ਐ ਲੇਕਿਨ ਉਹਦਾ ਜਿਹੜਾ ਟੈਸਟ ਐ ਉਹ ਕੈਂਪਸ ਦੇ ਉੱਤੇ ਟੈਸਟ ਲੈ ਕੇ ਫਿਰ ਫੈਸਲਾ ਕੀਤਾ ਜਾਏਗਾ ਲੇਕਿਨ ਨੈਸ਼ਨਲ 골ਡ ਮੈਡਲ ਔਰ ਅੰਤਰਰਾਸ਼ਟਰੀ ਕੋਈ ਵੀ ਮੈਡਲ ব্রੌਂਜ਼ ਸਿਲਵਰ ਉਹਨਾਂ ਨੂੰ ਅਸੀਂ ਵੈਸੇ ਢਾਕਲ ਕਰ ਰਹੇ ਹਾਂ ਸਾਰਾ lotter lating